ਪੰਜਾਬੀ ਸਿੰਗਰ ਹਰਜੀਤ ਸਿੱਧੂ ਤੇ ਪ੍ਰਵੀਨ ਦਰਦੀ ਦੀ ਜੋੜੀ ਕਿਸੇ ਪਿੰਡ ਵਿੱਚ ਮੇਲੇ ਤੇ ਲਾਈਵ ਸ਼ੋਅ ਲਗਾਉਣ ਆਈ ਸੀ। ਵੱਡੀ ਗਿਣਤੀ ਵਿੱਚ ਲੋਕ ਸ਼ੋਅ ਦੇਖਣ ਆਏ ਹੋਏ ਸਨ ਤੇ ਜਦੋਂ ਇਸ ਜੋੜੀ ਨੇ ਆਪਣਾ ਸ਼ੋਅ ਸਮਾਪਤ ਕੀਤਾ ਤਾਂ ਪ੍ਰਬੰਧ ਪੂਰੇ ਨਾ ਹੋਣ ਕਾਰਨ ਉੱਥੇ ਮੌਜੂਦ ਵੱਡੀ ਗਿਣਤੀ 'ਚ ਲੋਕਾਂ ਨੇ ਇਸ ਜੋੜੀ ਨੂੰ ਘੇਰ ਲਿਆ ਤੇ ਕੋਈ ਉਹਨਾਂ ਨੂੰ ਮਿਲਣਾ ਚਾਹੁੰਦਾ ਸੀ ਤੇ ਕੋਈ ਫੋਟੋ ਕਰਵਾਉਣਾ ਚਾਹੁੰਦਾ ਸੀ। ਗੱਡੀ ਦੂਰ ਹੋਣ ਕਾਰਨ ਇਸ ਜੋੜੀ ਨੇ ਕਿਸੇ ਤਰ੍ਹਾਂ ਲੋਕਾਂ ਤੋਂ ਆਪਣਾ ਪਿੱਛਾ ਛੁਡਵਾਇਆ ਤੇ ਝੋਨਿਆਂ ਦੇ ਵਿੱਚੋਂ ਦੀ ਹੀ ਉੱਥੋਂ ਨਿਕਲ ਆਏ। ਲੋਕਾਂ ਨੇ ਇਹਨਾਂ ਨੂੰ ਜੁੱਤੀ ਤੱਕ ਪਾਉਣ ਦਾ ਟਾਈਮ ਵੀ ਨਹੀਂ ਦਿੱਤਾ ਤੇ ਇਹ ਵੱਟੋ ਵੱਟੀ ਨੰਗੇ ਪੈਰੇ ਹੀ ਦੋ ਤਿੰਨ ਕਿਲੋਮੀਟਰ ਉੱਥੋਂ ਭੱਜਦੇ ਹੋਏ ਆ ਗਏ। ਦੂਰ ਆਉਣ ਤੋਂ ਬਾਅਦ ਸਿੰਗਰ ਹਰਜੀਤ ਸਿੱਧੂ ਨੇ ਕੀ ਕਿਹਾ, ਦੇਖੋ ਅੱਗੇ ਪੂਰੀ ਵੀਡੀਓ ਤੇ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ।
ਹਾਂਜੀ, ਅੱਜ ਹੀ ਆਹ ਦੇਖੋ ਹਰਜੀਤ ਸਿੱਧੂ ਭਾਜੀ, ਪ੍ਰਸਿੱਧ ਗਾਇਕ ਜੋੜੀ ਨਾਲ ਪ੍ਰਵੀਨ ਦਰਦੀ। ਸ਼ੋਅ ਲੱਗਣ ਤੋਂ ਪਹਿਲਾਂ ਵੀ ਇਹ ਤਿੰਨ ਕਿਲੋਮੀਟਰ ਗੱਡੀ ਦੇ ਪਿੱਛੇ ਉਤਰ ਕੇ ਗਏ ਸੀ ਤੇ ਹੁਣ ਵਾਪਸੀ ਸ਼ੋਅ ਤੋਂ ਹੁਣ ਵੀ ਝੋਨੇ ਵਿੱਚੋਂ ਹੀ ਜਾ ਰਹੇ ਨੇ। ਸੰਗਤਾਂ ਦਾ ਅੱਜ ਇੰਨਾ ਪਿਆਰ ਸੀ, ਰਸ਼ ਇੰਨਾ ਸੀ, ਗੱਡੀ ਤਿੰਨ ਕਿਲੋਮੀਟਰ ਪਿੱਛੇ ਲਾਉਣੀ ਪੈ ਗਈ ਸਾਨੂੰ ਬਾਬਾ ਰੁੱਕੜ ਦਾਸ ਮੇਲੇ ਜੀ ਤੇ। ਤੇ ਬਹੁਤ ਹੀ ਪ੍ਰਸਿੱਧ ਗਾਇਕ ਜੋੜੀ।
ਬਾਈ ਬਹੁਤ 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 ਬਾਈ ਤੁਹਾਡਾ thank you ਬਾਈ, ਬਹੁਤ ਵਧੀਆ।
ਬਾਈ ਜੀ, ਕਿਵੇਂ ਲੱਗ ਰਿਹਾ ਝੋਨੇ ਵਿੱਚ ਤੁਹਾਨੂੰ ਜੀ?
ਤੁਹਾਡਾ thank you ਇਸ ਗੱਲ ਦਾ ਵੀ ਤੁਸੀਂ ਨਵਾਂ ਐਕਸਪੀਰੀਅੰਸ ਆ ਸਾਡਾ। ਦੋ ਢਾਈ ਕਿਲੋਮੀਟਰ ਤੁਰ ਕੇ ਗਏ ਆ, ਦੇਖ ਲਓ ਪੈਰਾਂ ਦੇ ਵਿੱਚ ਕੁਛ ਨਹੀਂ ਬਾਈ, ਜਾਂਦੇ ਹੋਏ ਤੁਰ ਕੇ ਗਏ ਤੇ ਆਉਂਦੇ ਹੋਏ ਤੁਰ ਕੇ ਆਏ ਆ। ਕੋਈ ਪ੍ਰਬੰਧਕ ਕਮੇਟੀ ਦਾ ਅਰੇਂਜਮੈਂਟ ਨਹੀਂ ਸੀਗਾ, ਪਰ ਸਰੋਤਿਆਂ ਨੇ ਇੰਨਾ ਪਿਆਰ ਦਿੱਤਾ ਕਿ thank you ਕਰਦੇ ਆ ਸਰੋਤਿਆਂ ਦਾ। ਲਵ you ਬਾਈ, ਜਿਉਂਦੇ ਰਹੋ ਸੇਖਾਂ ਵਾਲਿਓ। ਬਾਬੇ ਰੁੱਖੜਦਾਸ ਜੀ ਜਗ੍ਹਾ ਦੇ ਉੱਤੇ ਮੇਲਾ ਸੀ ਤੇ ਆ ਤੁਰ ਕੇ ਝੋਨੇ ਝੋਨੀ ਬੱਟਾਂ ਦੇ ਉੱਤੋਂ ਦੀ ਆ ਰਹੇ ਆ।
ਆਓ ਵੇਖੋ ਭਾਜੀ, ਤੁਹਾਡੀ ਗੱਡੀ ਉਹ ਨਜ਼ਰ ਆ ਰਹੀ ਆ ਖੜੀ ਨੇ, ਜ਼ੂਮ ਕੀਤਾ ਵਾ। ਇੰਨੀ ਸੰਗਤ ਨੇ ਤੁਹਾਨੂੰ ਅੱਜ ਪਿਆਰ ਦਿੱਤਾ, ਸੰਗਤ ਹੁਣ ਵੀ ਤੁਹਾਡੇ ਪਿੱਛੇ ਹੀ ਆ, ਵੀਡੀਓ ਵੇਖ ਰਹੀ ਆ।
ਬਾਈ ਲਵ you, love you ਬਾਈ, ਸਾਰਿਆਂ ਦਾ thank you, ਬਹੁਤ ਪਿਆਰ ਦਿੱਤਾ ਬਾਈ ਸਾਰਿਆਂ ਨੇ, thank you ਬਾਈ। ਸਾਨੂੰ ਬੱਟੋ ਬੱਟੀ ਕਰਤਾ, ਜਿਵੇਂ ਕਹਿੰਦੇ ਬੱਟੋ ਬੱਟੀ ਹੋ ਗਏ, ਸਾਨੂੰ ਬੱਟੋ ਬੱਟੀ ਆਉਣਾ ਪਿਆ ਅੱਜ। Thank you by, love you ਬਾਈ, ਜਿਉਂਦੇ ਰਹੋ, ਜਿਉਂਦੇ ਰਹੋ ਬਾਈ।
ਚਲੋ ਚਲੋ ਠੀਕ ਆ ਭਾਜੀ, ਓਕੇ
ਤੂੰ ਵੀ ਬਾਈ, ਬਾਈ ਤੂੰ ਵੀ ਚਲਾ ਜਾ ਹੁਣ, ਕੋਈ ਨਹੀਂ, ਅਸੀਂ ਚਲੇ ਜਾਣਾ, ਕੋਈ ਨਹੀਂ।
ਓ।